ਹੋਣਾ ਜਿਹਨੂੰ ਉਹ ਪੱਠੇ ਨਹੀਂ ਮਿਲੇ। ਮਤਲਬ ਇਹ ਨਹੀਂ ਵੀ ਕੋਈ ਕਹਿ ਸਕਦਾ ਕਿ ਕਿਸੇ ਇੱਕ ਬੰਦੇ ਨੂੰ ਮਿਲੇ ਆ। ਕਈ ਪਿੰਡਾਂ ਦੇ ਵਿੱਚ ਮੈਨੂੰ ਫੋਨ ਆਉਂਦੇ ਸੀ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਾ, ਫਲਾਣਾ ਕਾਂਗਰਸੀ ਸਰਪੰਚ ਜਿਹੜਾ ਉਹ ਟਰਾਲੀ ਲੈ ਗਿਆ। ਮੈਂ ਕਿਹਾ ਇਹ ਪ੍ਰਮਾਤਮਾ ਨੇ ਸੇਵਾ ਬਖਸ਼ੀ, ਇੱਥੇ ਸਾਰਾ ਕੁਝ ਜਾਇਜ਼ ਆ, ਇੱਥੇ ਕੋਈ ਪਾਰਟੀ ਬਾਜੀ ਦੀ ਗੱਲ ਨਹੀਂ ਆ। ਤੇ ਅੱਜ ਤੀਜਾ ਗੇੜਾ ਬਾਦਲ ਸਾਹਿਬ ਨੇ ਸਾਨੂੰ ਚਾਰ ਹਜ਼ਾਰ ਕੁਇੰਟਲ ਜਿਹੜੀ ਆ ਕਣਕ ਜਿਹੜੀ ਭੇਜੀ ਆ, ਯਾਨੀ ਕਿ ਦਸ ਹਜ਼ਾਰ ਤੋੜਾ ਦਸ ਹਜ਼ਾਰ ਕਿੱਲੇ ਲਈ ਇਹਨਾਂ ਨੇ ਭੇਜਿਆ, ਜਿਹਦੀ ਕੀਮਤ ਚਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਕੁਇੰਟਲ ਬਣਦੀ ਆ। ਇੱਕ ਕਰੋੜ ਤੇ ਸੱਠ ਲੱਖ ਦੀ ਕਣਕ ਦਾ ਪ੍ਰਬੰਧ ਕਰਕੇ ਇਹਨਾਂ ਨੇ ਅੱਜ ਅਜਨਾਲੇ ਸਾਨੂੰ ਦਿੱਤਾ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਧਾਮੀ ਸਾਹਿਬ ਪਰਸੋਂ
ਦਿਓ, ਪਰ ਆਹ ਗੁਨਾਹ ਤੁਸੀਂ ਤੁਹਾਡੇ ਨਾਂ ਤੇ ਲਿਖਿਆ ਜਾਊਗਾ, ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ, ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ। ਜੇ ਅਫਸਰ ਕਾਨੂੰਨ ਤੋੜੂਗਾ, ਉਹਨੂੰ ਵੀ ਉਹੀ ਸਜ਼ਾ ਹੈ ਜੋ ਆਮ ਆਦਮੀ ਕਾਨੂੰਨ ਤੋੜਦਾ ਹੈ। ਤੁਸੀਂ ਦੇਖ ਹੀ ਲਿਆ ਮੈਡਮ, ਅੱਜ ਭੁੱਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤੇ ਰਿਸ਼ਵਤ ਲਿੱਤੀ ਤੇ ਅੱਜ ਜੇਲ੍ਹ ਚ ਨਾ। ਆ ਹੁੰਦਾ ਉਹਨਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਆ, ਭਾਵੇਂ ਉਹ ਅਫਸਰ ਹੈ ਜਾਂ ਭਾਵੇਂ ਕੋਈ ਵੀ ਹੈ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨਾਂ ਝਾੜੂ ਵਾਲਿਆਂ ਦੇ ਲੀਡਰਾਂ ਦੇ ਗੱਲਾਂ 'ਚ ਨਾ ਆਇਓ, ਕਿਉਂਕਿ ਇਹਨਾਂ ਦਾ ਪੰਜ ਸੱਤ ਮਹੀਨੇ ਰਹਿ ਗਏ, ਸਾਲ ਇਹਦੇ ਬਾਅਦ ਲੱਭਣੇ ਨਹੀਂ ਪੰਜਾਬ 'ਚ। ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਨੂੰ ਭਜਾਉਣਾ। ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ। ਸਾਰੇ ਲੁਟੇਰੇ ਆਏ ਆ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਬੰਨ੍ਹ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗੇ ਹੋ। ਆਹ ਕੰਮ ਅਫਸਰਾਂ ਦਾ ਨਹੀਂ। ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੇ ਕੰਮ ਛੱਡ ਦਿਓ, ਬਾਕੀ ਮੁਲਾਜ਼ਮਾਂ ਨੂੰ ਵੀ ਕਹਿਣਾ ਇਹ ਜਿਹੇ ਕੰਮ ਛੱਡ ਦਿਓ, ਕਿਉਂਕਿ ਆਹ ਉਹ ਲੋਕ ਨਹੀਂ ਹੈ ਜਿਹੜਾ ਤੁਹਾਨੂੰ ਤੁਹਾਡਾ ਸਾਥ ਦੇਣਗੇ। ਐਂਡ ਤਾਂ ਤੁਹਾਨੂੰ ਫਸਾ ਕੇ ਭੱਜ ਜਾਣਾ ਹੈ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਨੂੰ ਅੱਜ ਮੈਂ ਵਰਕਰਾਂ ਦਾ ਧੰਨਵਾਦ ਕਰਦਾ, ਤੁਸੀਂ ਬਹੁਤ ਮਿਹਨਤ ਕੀਤੀ, ਹੜ੍ਹਾਂ 'ਚ ਬੜਾ ਸਾਥ ਦਿੱਤਾ। ਚੇਅਰਮੈਨ ਸਾਹਿਬ ਦੇ ਘਰੇ ਆਪਾਂ ਬੈਠੇ ਆ ਤੇ ਇਹਦੇ ਬਾਅਦ ਆਪਾਂ ਤੁਸੀਂ ਮੈਂ ਝੰਡੀ ਦੇ ਕੇ ਤੁਸੀਂ ਇਹ ਹਲਕੇ ਦਾ ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਅਜਨਾਲੇ ਹਲਕੇ ਦਾ ਹੋਇਆ ਸੀ। ਸਮਰਾ ਸਾਹਿਬ ਸਾਡੇ ਹਲਕਾ ਜਾਂ ਸਾਡੇ ਨਾਲ ਹੈ, ਮੈਨੂੰ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅੱਜ ਅਸੀਂ ਤਕਰੀਬਨ ਚਾਰ ਹਜ਼ਾਰ ਕੁਇੰਟਲ ਬੀਜ, ਕਣਕ ਦਾ ਬੀਜ ਅਸੀਂ ਅੱਜ ਵੰਡ ਰਹੇ ਹਾਂ। ਪਿੰਡ ਪਿੰਡ ਜਾ ਕੇ ਸਮਰਾ ਸਾਹਿਬ ਵੰਡਣਗੇ, ਤਕਰੀਬਨ ਇੱਕ ਕਰੋੜ ਸੱਠ ਲੱਖ ਦਾ ਬੀਜ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ।
ਜੀ, ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਐਲਾਨ ਕੀਤਾ।
ਉਹ ਅਸੀਂ ਅਗਲੇ ਮਹੀਨੇ ਤੋਂ, ਜਿਵੇਂ ਅਸੀਂ ਕਿਹਾ ਸੀ ਕਿ ਪੰਜਾਹ ਹਜ਼ਾਰ ਪਰਿਵਾਰ ਜਿਹੜੇ ਗਰੀਬ ਆ, ਜਿਨ੍ਹਾਂ ਹੜ੍ਹਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਸੋ ਉਹ ਨਵੰਬਰ ਪੰਦਰਾਂ ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਅਗਲੇ ਪੰਦਰਾਂ ਦਿਨ, ਜਿਵੇਂ ਕਿਹਾ ਸੀ, ਇੱਕ ਲੱਖ ਏਕੜ ਅਸੀਂ ਵੀ ਵੰਡਾਂਗੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਤੁਸੀਂ ਕਿਹਾ ਸੀ ਮੈਂ ਪੰਜ ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ ਕਿ ਅੱਜ।
ਬਾਲ ਸਾਹਿਬ, ਤਰਨਤਾਰਨ ਜਿਮਨੀ ਚੋਣ 'ਚ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ।
ਦੇਖੋ, ਮੈਂ ਹੈਰਾਨ ਹਾਂ, ਮੈਂ ਐਸਐਸਪੀ ਮੈਡਮ ਤੇ ਹੈਰਾਨ ਹਾਂ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ। ਇਹ ਐਸਐਸਪੀ ਨੂੰ, ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ। ਤੁਸੀਂ ਦੇਖ ਲਓ, ਇਲੈਕਸ਼ਨ ਤੋਂ ਅਨਾਉਂਸ ਹੋਣ ਤੋਂ ਪੰਦਰਾਂ ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ। ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਅਕਾਲੀ ਵਰਕਰ ਆ, ਮੈਂ ਤੁਹਾਨੂੰ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਿਹਾ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ, ਸਾਡੇ ਲੀਡਰਾਂ ਦੇ, ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਏਡੀਸੀ ਜਿਹੜਾ ਇੱਥੇ ਹੈ, ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ, ਪੰਜਾਹ ਪੰਜਾਹ ਪਰਸੈਂਟ ਸਰਪੰਚ ਤਾਂ ਅਕਾਲੀ ਦਲ ਦੇ ਆ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ, ਕਿਉਂਕਿ ਪੈਰਾਂ ਥੱਲੇ ਜ਼ਮੀਨ ਚਲੀ ਗਈ, ਹਾਰ ਮੰਨੀ ਬੈਠੇ ਆ। ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤ, ਲੋਕਾਂ ਨੇ ਜਿੱਤ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ, ਖੇਤਰੀ ਪਾਰਟੀ ਨੂੰ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ, ਮੈਡਮ, ਕਾਨੂੰਨ ਨਾ ਤੋੜੋ। ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ, ਜੋ ਸਜ਼ਾ ਉਹਦੇ ਵਾਸਤੇ, ਉਹਦਾ ਕਾਨੂੰਨ ਭਾਵੇਂ ਅਫਸਰ ਤੋੜੇ, ਉਹ ਸਜ਼ਾ।
ਬਾਲ ਸਾਹਿਬ, ਸੀਐਮ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਬਾਲ ਸਾਹਿਬ, ਜਿਹੜੀ ਸੀਐਮ ਦੀ ਵੀਡੀਓ ਵਾਇਰਲ ਹੋਈ, ਉਹਦੇ ਬਾਰੇ ਕੀ ਕਹੋਗੇ ਜੀ?
ਸੀਐਮ ਸਾਹਿਬ ਆਏ ਸੀ, ਚੈੱਕ ਵੰਡ ਕੇ ਗਏ। ਯਾਰ ਦੇਖੋ, ਬੜੀ ਸ਼ਰਮ ਦੀ ਗੱਲ ਹੈ ਐ ਜਾਂ ਸਾਨੂੰ ਸ਼ਰਮ ਆਉਂਦੀ ਹੈ ਕਹਿੰਦੇ ਕਿ ਇਹ ਸੀਐਮ ਹੈ। ਆਹੀ ਸੀਐਮ ਹੈ ਜਿਹਨੂੰ ਜਦੋਂ ਫਰੈਂਕਫਰਟ ਗਿਆ ਸੀ, ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ, ਲੁਫਥਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਉਤਾਰਿਆ। ਹੁਣ ਇਹ ਜੀ ਵੀਡੀਓ ਆ ਗਈ ਉਹਨਾਂ ਦੀ, ਤੇ ਇਹਦੇ ਤੇ ਮੈਨੂੰ ਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤੋਂ ਘਟੀਆ ਬੰਦਾ ਕੋਈ ਨਹੀਂ। ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਵਿੱਚ ਬਾਨਵੇਂ ਆਪਾਂ ਦੇ ਦੇ ਐਮਐਲਏ ਤੇ ਪੰਜ ਸਾਲ ਤੋਂ ਟਪਾਉਣੇ ਪੈਣੇ ਆ, ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ, ਪੰਜਾਬੀਆਂ ਦੀ ਨੱਕ ਕਟਾਈ ਹੈ, ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਡਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ। ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਂਦੀ ਹੈ, ਫਿਰ ਕੀ ਕਹੀਏ, ਉਹਦਾ ਸਿਰ ਝੁਕ ਜਾਂਦਾ।
ਸੀਐਮ ਸੁੱਚਾ ਸਿੰਘ ਹੈ ਜੀ, ਅਜਨਾਲੇ ਤੋਂ ਜੀ।
ਕਿਹੜੇ ਪਿੰਡੋਂ? ਅੱਜ ਕੀ ਪ੍ਰੋਗਰਾਮ ਸੀ?
ਅੱਜ ਜੀ ਇੱਥੇ ਸੁਖਬੀਰ ਬਾਦਲ ਵੱਲੋਂ, ਅਕਾਲੀ ਦਲ ਵੱਲੋਂ ਬੀਜ ਵੰਡਿਆ ਜਾ ਰਿਹਾ ਵਾ ਇੱਥੇ ਪਿੰਡਾਂ ਦੇ ਵਿੱਚ ਵੀ, ਅਜਨਾਲੇ ਸ਼ਹਿਰ 'ਚ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਇਹਨਾਂ ਨੇ ਪੰਜ ਪੰਜ ਕਿੱਲੇ ਦਾ ਬੀਜ ਦਿੱਤਾ ਵਾ।
ਤੇ ਪਿੰਡਾਂ ਦੇ ਵਿੱਚੋਂ ਵੀ ਟਰੈਲੀਆਂ ਆਈਆਂ ਵਾ ਤੇ ਬਹੁਤ ਜ਼ਿਆਦਾ ਸਵੇਰ ਦਾ ਬੀਜ ਲੱਦਿਆ ਲੋਕਾਂ ਨੇ, ਲੱਦ ਲੱਦ ਕੇ ਪਿੰਡਾਂ 'ਚ ਜਾਣ ਡਏ ਆ। ਅਜਨਾਲੇ ਦੇ ਵਿੱਚ ਵੀ ਜਿੰਨਾ ਰਕਬਾ ਖਰਾਬ ਹੋਇਆ ਉਹਦੇ ਵਾਸਤੇ ਇਹਨਾਂ ਨੇ ਬੀਜ ਦਿੱਤਾ ਵਾ ਕਿਸਾਨਾਂ ਨੂੰ ਕਣਕ ਬੀਜਣ ਵਾਸਤੇ ਵੀ ਕਣਕ ਬੀਜੋ ਤੁਸੀਂ ਆਪੋ ਆਪਣੀ। ਚਲੋ ਸਹੂਲਤ ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ, ਸਰਕਾਰ ਮੌਜੂਦਾ ਤਾਂ ਹੈ ਹੀ ਨਹੀਂ ਗੀ। ਜੋ ਵਾਅਦੇ ਕੀਤੇ ਆ ਉਹਨਾਂ ਕੋਈ ਪੂਰਾ ਨਹੀਂ ਕੀਤਾ। ਇਹਨਾਂ ਨਹੀਂ ਸਰਕਾਰ ਆਈ ਤੇ ਤਾਂ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਅਚਾਰ ਵੰਡਿਆ ਵਾ, ਕਣਕ ਦਾ ਬੀਜ ਦੇਣ ਡਏ ਆ, ਚਲੋ ਡੀਜ਼ਲ ਦੇਣ ਡਏ ਆ, ਬਹੁਤ ਜ਼ਿਆਦਾ ਇਹਨਾਂ ਨੇ ਲੋਕਾਂ ਦੀ ਮਦਦ ਕਰਨ ਡਏ ਆ। ਪਰ ਇੱਥੇ ਸਾਡੇ ਚਲੋ ਸਾਡੇ ਐਮ ਐਲ ਏ ਸਾਹਿਬ ਆ ਜਿਹੜੇ ਧਾਰੀਵਾਲ ਸਾਹਿਬ, ਸਾਨੂੰ ਤਾਂ ਕਦੇ ਪੁੱਛਿਆ ਗਿੱਛਿਆ ਨਹੀਂ, ਨਾ ਕੋਈ ਅਜਨਾਲੇ ਦਾ ਕੋਈ ਕਾਰਡ ਵੰਡਿਆ, ਇਹਨਾਂ ਚੈੱਕ ਦਿੱਤਾ ਵਾ, ਨਾ ਕੋਈ ਕੋਈ ਦੱਸਦੇ ਹੀ ਆ ਵੀ ਕੀ ਇਹਨਾਂ ਬਾਨਾ ਆਂਦੇ ਦੀਵਾਲੀ ਤੋਂ ਪਹਿਲਾਂ।
ਕਿੰਨਾ ਕੁ ਫਾਇਦਾ ਹੋਊ ਇਹਦੇ ਨਾਲ?
ਹਾਂਜੀ, ਇਹ ਬੀਜ ਵੰਡਣ ਦਾ ਜੀ ਵੇਖੋ ਫਾਇਦਾ, ਜਿਹੜੇ ਬੰਦੇ ਹੁਣ ਜਿਹਨਾਂ ਦਾ ਝੋਨਾ ਸਾਰਾ ਮਰ ਗਿਆ ਵਾ, ਉਹਦੇ ਕੋਲ ਕੋਈ ਪੈਸਾ ਹੀ ਨਹੀਂ ਹੈਗਾ ਬੀਜ ਲੈਣ ਵਾਸਤੇ, ਤੇ ਉਹ ਜਿਹਨੂੰ ਬੀਜ ਮਿਲ ਜਾਂਦਾ ਉਹ ਕੁਝ ਨਾ ਕੁਝ ਤੇ ਸਤਿਕਾਰ ਕਰਦਾ ਵਾ ਇਹਨਾਂ ਦਾ।
ਕਿੰਨਾ ਕੁ ਫਾਇਦਾ ਹੋਊ ਇਹਨਾਂ ਬੀਜ ਵੰਡਣ ਨਾਲ? ਅੱਛਾ ਜੀ।
ਅਤੇ ਜਿਹਦੇ ਕੋਲ ਇਹ ਆਖਣ ਡੇ ਚੈੱਕ ਪੈ ਜਾਣੇ ਆ ਜੀ, ਲੋਕਾਂ ਦੇ ਪੈਸੇ ਪੈ ਜਾਣੇ ਆ, ਤੇ ਦੀਵਾਲੀ ਤੋਂ ਪਹਿਲਾਂ ਦੀਵਾਲੀ ਵਧੀਆ ਲੋਕਾਂ ਦੀ ਮਨਾਈ ਜਾਣੀ। ਦੀਵਾਲੀ ਕਾਹਦੀ ਮਨਾਈ ਜਾਣੀ? ਦੀਵਾਲੀ ਤੇ ਲੋਕਾਂ ਨੇ ਮਨਾ ਹੀ ਲਈ ਆ, ਚਾਹੇ ਨਹੀਂ ਚੈੱਕ ਪਏ ਤੇ।
ਕਹਿੰਦੇ ਬਾਦਲ ਸਾਹਿਬ ਪਹਿਲਾਂ ਵੀ ਦੋ ਵਾਰੀ ਚੱਕਰ ਲਾ ਕੇ ਗਏ।
ਵੇਖੋ ਜੀ, ਪਹਿਲਾਂ ਬਾਦਲ ਸਾਹਿਬ ਜਿਹੜੇ ਆ ਨਾ, ਉੱਦਣ ਇਹਨਾਂ ਵਿਛੋਏ ਆਏ ਸੀ ਤੇ ਉੱਦਣ ਵੀ ਇਹਨਾਂ ਨੇ ਬਹੁਤ ਜ਼ਿਆਦਾ ਅਚਾਰ ਵੰਡਿਆ। ਅਜੇ ਤੱਕ ਅਸੀਂ ਡੰਗਰਾਂ ਨੂੰ ਪਾਉਣ ਡਏ ਆ, ਡੰਗਰਾਂ ਨੂੰ ਪੱਠੇ ਨਹੀਂ ਹੈਗੇ ਤੇ ਡੰਗਰਾਂ ਨੂੰ ਕੁਝ ਤੇ ਪਾਉਣਾ ਪੈਣਾ ਵਾ। ਕੋਈ ਪਾਰਟੀ ਜਿਹੜੀ ਆ, ਕੁਝ ਸੇਵਾਦਾਰ ਬਾਬੇ ਜਿਹੜੇ ਆ, ਉਹਨਾਂ ਨੇ ਬੜੀ ਮਦਦ ਕੀਤੀ ਆ, ਵਿਚਾਰੇ ਬੰਨ ਬੰਨਣ ਡਏ ਜੇ। ਜਦੋਂ ਜਾਂ ਪੱਖੋਂ ਕੀ ਗਏ ਅਸੀਂ ਇੱਕ ਦਿਨ, ਉੱਥੇ ਵੇਖਿਆ ਪੰਜਾਹ ਟਰੈਕਟਰ ਬਾਬਿਆਂ ਨੇ ਲਾਏ ਆ। ਸਰਕਾਰ ਕਾਗਜ਼ਾਂ 'ਚ ਕਰੀ ਜਾਂਦੀ ਆ ਤੇ ਇੱਥੇ ਲੋਕ ਰੋਈ ਜਾਣ ਡੇ ਆ।
ਕੁੱਲ ਮਿਲਾ ਕੇ ਬਾ- ਬਾਦਲ ਸਾਹਿਬ ਨੇ ਬਾਂਹ ਫੜੀ ਗਰੀਬਾਂ ਦੀ।
ਹਾਂਜੀ, ਬਾ ਬਾਦਲ ਸਾਹਿਬ ਪੈਸੇ ਵੀ ਵੰਡਦਾ ਵਾ ਤੇ ਇਹ ਆਖੀ ਜਾਂਦੇ ਆ ਜੀ ਬਾਣੀ ਦੇ ਪੈਸੇ ਆ, ਇਹ ਨਾ ਕਿਸੇ ਨੂੰ ਦੇਣ ਦਿੰਦੇ ਨਾ ਆਪ ਦਿੰਦੇ ਆ, ਤੇ ਜੇ ਕੋਈ ਦਿੰਦਾ ਤੇ ਉਹਦਾ ਧੰਨਵਾਦ ਤੇ ਬਣਦਾ ਹੀ ਆ ਜੀ।
ਅੱਛਾ।